ਬੀਤੀ ਰਾਤ ਬਿਲਗਾ ਦੇ ਨੂਰਮਹਿਲ ਫਿਲੌਰ ਰੋਡ ਤੇ ਪਿੰਡ ਮੁਆਈ ਵਿਖੇ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਸਫਾਰੀ ਗੱਡੀ ਚਾਲਕ ਨਕੋਦਰ ਦੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਫਿਲੌਰ ਵੱਲ ਨੂੰ ਜਾ ਰਹੇ ਸਨ ਕਿ ਰਸਤੇ ਵਿੱਚ ਖੜੇ ਟਰੱਕ ਵਿੱਚ ਉਹਨਾਂ ਦੀ ਗੱਡੀ ਟਕਰਾ ਗਈ। ਹਾਦਸੇ ਦੌਰਾਨ ਗੱਡੀ ਵਿੱਚ 7 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ 4 ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਸ ਬਾਬਤ ਪੀੜਤ ਅਤੇ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਬਿਲਗਾ ਤੋਂ ਵਿਨੋਦ ਬੱਤਰਾ ਦੇ ਨਾਲ ਵਿਜੇ ਕੁਮਾਰ ਦੀ ਰਿਪੋਰਟ।
ਇਹ ਇੱਕ ਟਰੱਕ ਜਿੱਦਾਂ ਜਾਂਦਾ ਸੀ ਫਿਲੌਰ, ਨੂਰਮਹਿਲ ਤੋਂ ਫਿਲੌਰ ਨੂੰ, ਇਹ ਜਾਂਦਾ ਜਾਂਦਾ ਕਿਤੇ ਖਰਾਬ ਹੋ ਗਿਆ ਰਸਤੇ 'ਚ। ਰਸਤੇ 'ਚ ਖਰਾਬ ਹੋਣ ਨਾਲ ਅਤੇ ਉਹ ਰਸਤੇ ਦੇ ਗੱਭੇ ਜਿੱਦਾਂ ਸੜਕ 'ਚ ਰੁਕ ਗਿਆ। ਪਿੱਛੋਂ ਟਾਟਾ ਸਫਾਰੀ ਇੱਕ ਗੱਡੀ ਆਈ ਅਤੇ ਉਹ ਜਿੱਦਾਂ ਨਕੋਦਰ ਤੋਂ ਕਹਿੰਦੇ ਮੱਥਾ ਟੇਕ ਕੇ ਆਏ, ਉਹਨਾਂ ਦੀ ਗੱਡੀ ਪਿੱਛੋਂ ਵਿੱਚ ਵੱਜ ਗਈ ਅਤੇ ਗੱਡੀ ਦੇ ਵਿੱਚ ਸਵਾਰ ਸੀ, ਉਹਨਾਂ ਦੇ ਸੱਟਾਂ ਵੀ ਲੱਗੀਆਂ ਕਾਫੀ, ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਜੀ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਹੋਣੇ 6-7 ਜਣੇ ਸਵਾਰ ਸੀ।
6-7 ਜਣੇ ਸੀਗੇ।
ਹਾਂਜੀ।
ਤੇ ਜਿਹੜਾ ਟਰੱਕ ਡਰਾਈਵਰ ਸੀ, ਉਹ ਪੀਤੀ ਹੋਈ ਸੀ? ਉਹਨਾਂ ਦਾ ਕਹਿਣਾ ਜੀ ਸ਼ਰਾਬ ਪੀਤੀ ਹੋਈ ਸੀ।
ਨਹੀਂ, ਟਰੱਕ ਡਰਾਈਵਰ ਮੌਕੇ 'ਤੇ ਭੱਜ ਗਿਆ ਸੀ, ਸਾਨੂੰ ਮਿਲਿਆ ਨਹੀਂ ਜੀ। ਫਿਰ।
ਤਾਂ ਕੋਈ ਪਾਰਕਿੰਗ ਲਾਈਟ ਦੇਖਣ ਨਹੀਂ ਸੀ ਇਹਦੀ ਜੀ, ਨਾ ਕੁਛ ਜੀ। ਅਸੀਂ ਆਪਣੀ ਸਪੀਡ ਤੇ 60 65 ਦੀ ਤੇ ਉਹਦੇ ਮੂਹਰੇ ਟਰੱਕ ਦੇਗਾ, ਫਰੋਲ ਕਰਦੇ ਕਰਦੇ ਗੱਡੀ ਜੀ ਨੇ ਆਪਣੀ ਸਾਈਡ ਪੱਟ ਕੇ ਗੱਡੀ ਸਾਨੂੰ ਵਿੱਚ ਵੱਜ ਗਈ।
ਨਹੀਂ, ਸੈਂਟਰ 'ਚ ਖੜੀ ਸੀ ਜਾਂ ਸਾਈਡ 'ਤੇ ਖੜੀ?
ਗੱਡੀ ਸੈਂਟਰ 'ਤੇ ਖੜੀ ਸੀਗੀ ਜੀ ਤੇ ਉਹ ਉੱਥੇ ਖੜੀ ਤੇ ਡਰਾਈਵਰ ਵਿੱਚ ਬੈਠਾ ਦਾਰੂ ਪੀਂਦਾ।
ਸੈਂਟਰ 'ਚ ਖੜੀ, ਤੇਲ ਵਾਲੀ ਟੈਂਕੀ ਦਾ ਢੱਕਣ ਖੁੱਲ੍ਹਾ ਸੀ, ਚਾਬੀ ਵਿੱਚ ਲੱਗੀ ਪਈ ਸੀ।
ਜਦੋਂ ਗੱਡੀ ਵਿੱਚ ਵੱਜੀ, ਛਾਲ ਮਾਰ ਕੇ ਖੇਤਾਂ 'ਚ ਭੱਜ ਗਿਆ ਜੀ ਉਹ।
ਫਰਾਰ ਹੋ ਗਿਆ।
ਅੱਛਾ।
ਤੇ ਬਾਅਦ 'ਚੋਂ ਪੁਲਿਸ ਵਾਲੇ ਆਏ ਵੀ, ਉਹਨਾਂ ਨੂੰ ਪੁੱਛਿਆ ਵੀ ਗੱਦਾ, ਕਹਿੰਦੇ ਸੀ ਇਹ ਬੰਦਾ ਸੱਦਿਆ ਬਾਹਰੋਂ, ਇਹ ਹੋਰ ਆ। ਹੁਣ ਜੇ ਕੋਈ ਬੰਦਾ ਹੋਰ ਹੁੰਦਾ ਜੀ, ਉਹਨੂੰ ਕਿੱਦਾਂ ਪਤਾ ਮੇਰੇ ਸਮਾਨ ਕਿੱਥੇ ਕੀ ਪਿਆ ਵਾ?
ਮੈਂ ਭਾਈ ਮੌਕੇ ਤੇ ਖੜਾ ਸੀ।
ਉਹਨੇ ਗੱਡੀ ਆਪਣੀ ਗਾਂਹ ਕਰਾਈ, ਮੁੜ ਕੇ 4 ਵਜੇ ਫਿਰ ਅਸੀਂ ਆਏ ਆ ਤੇ ਗੱਡੀ ਦੇ ਵਿੱਚ ਲੰਮਾ ਪਿਆ ਸੀ।
ਰਾਤ
ਜਦੋਂ ਉੱਤੋਂ ਪੇਪਰ ਮੰਗੇ, ਫਿਰ ਛਾਲ ਮਾਰ ਕੇ ਇੱਧਰ ਭੱਜ ਗਿਆ ਜੀ।
ਰਾਤ ਨੂੰ ਇੰਨਾ
ਨਹੀਂ, ਪੁਲਿਸ ਜਦੋਂ ਆਈ ਆ ਉਦੋਂ ਹੈ ਨਹੀਂ ਸੀ ਡਰਾਈਵਰ ਇੱਥੇ ਉਦੋਂ ਤਾਂ?
ਡਰਾਈਵਰ ਬਾਅਦ ਵਿੱਚ ਆਇਆ ਜੀ, ਇੱਥੇ
ਬਾਅਦ ਚ ਆਇਆ ਜੀ, ਬਾਅਦ ਚ।
ਪੁਲਿਸ ਵਾਲਿਆਂ ਨੇ ਭਾਈ ਮੈਂ ਫੋਨ ਕਿਹਾ, ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘੰਟੇ ਬਾਅਦ ਪੁਲਿਸ ਆਈ ਆ।
ਵਿੱਚੋਂ ਨਿਕਲਿਆ ਕਿਸੇ
ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੀ ਇੱਧਰ ਕਰਕੇ ਆਹ ਪ੍ਰੋਬਲਮ ਹੈ, ਟਰੱਕ ਅਸੀਂ ਖੁਦ ਧੱਕਾ ਲਾ ਕੇ ਟਰੱਕ ਸਾਈਡ ਤੇ ਕੀਤਾ, ਸਾਈਡ ਤੇ ਕੀਤਾ।
ਨਾਲ ਪੁਲਿਸ ਵਾਲੇ ਸਾਡੇ ਨਾਲ ਧੱਕਾ ਲਾ ਕੇ ਸਾਈਡ ਤੇ ਕੀਤੀਆਂ ਗੱਡੀਆਂ।
ਬਾਅਦ ਚੋਂ ਪੁਲਿਸ ਵਾਲਿਆਂ ਨੇ ਫੋਨ ਕੀਤਾ ਉਹਨਾਂ ਦੇ ਮਾਲਕ ਨੂੰ, ਕਹਿੰਦਾ ਜੀ ਉਹ ਥਾਣੇ ਫੋਨ ਕੀਤਾ, ਬੰਦਾ ਆ ਰਿਹਾ ਆ ਟਰੱਕ ਸਾਈਡ ਤੇ ਲਾਉਣ ਨੂੰ। ਔਰ ਉਹ ਜਦੋਂ ਬੰਦਾ ਆਇਆ, ਨਾ ਕੋਈ ਮੋਟਰਸਾਈਕਲ ਤੇ ਆਇਆ, ਨਾ ਸਕੂਟਰ ਤੇ ਆਇਆ, ਚੁੱਪ ਕਰਕੇ ਇੱਥੋਂ ਆ ਕੇ ਕੋਲ ਆ ਕੇ ਖੜ ਗਿਆ। ਮੈਂ ਪੁਲਿਸ ਵਾਲੇ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਥੋਂ ਆਇਆ? ਕਹਿੰਦਾ ਥਾਣਿਓਂ। ਮੈਂ ਕਿਹਾ ਜੀ ਅਸੀਂ ਸਾਡੇ ਮੱਥੇ ਤੇ ਫੁੱਦੂ ਨਹੀਂ ਲਿਖਿਆ, ਨਾ ਕੋਈ ਟਰੱਕ ਕੋਈ ਗੱਡੀ ਆਈ, ਕੌਣ ਛੱਡ ਕੇ ਗਿਆ? ਕਹਿੰਦਾ ਨਹੀਂ ਸਾਡਾ ਬੰਦਾ ਆਇਆ, ਕਹਿੰਦਾ ਥਾਣਿਓਂ ਆਇਆ।
ਮਤਲਬ ਉਹੀ ਡਰਾਈਵਰ ਜਿਹੜਾ ਭੱਜਿਆ ਸੀ ਉਹ ਦੁਬਾਰਾ ਆ ਗਿਆ।
ਉਹੀ ਸੀ, ਉਹੀ ਦੁਬਾਰਾ ਆਇਆ।
ਕੋਈ ਦੁਬਾਰਾ ਆਇਆ ਜੀ। ਹਾਂਜੀ।
ਮਤਲਬ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਕੀਤੀ ਨਹੀਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ।
ਨਾ ਜੀ ਨਾ, ਕੋਈ ਕਾਰਵਾਈ ਨਹੀਂ ਕੀਤੀ ਜੀ।
ਪੁਲਿਸ ਵਾਲਿਆਂ ਕੋਲ ਤਾਂ ਸੇਫਟੀ ਵਾਲੇ ਕੁਛ ਉਹ ਨਹੀਂ ਹੈਗਾ। ਉਹ ਤਾਂ ਅਸੀਂ ਆਪਣੀ ਗੱਡੀ ਚੋਂ ਕੱਢ ਕੇ ਉੱਥੇ ਰੱਖਿਆ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਪੁਲਿਸ ਵਾਲਿਆਂ ਕੋਲ ਹੋਰ ਕੀ ਨਿਕਲਣਾ ਜੀ।
ਅਸੀਂ ਤਾਂ ਆਪ ਤਾਂ ਗੱਡੀਆਂ ਸਾਈਡ ਤੇ ਕਿਤੇ ਧੱਕਾ ਲੱਗ ਜੀ, ਮੋਹਰੇ ਸਾਡੇ ਇਲਜ਼ਾਮ ਲਾਉਂਦੇ ਸਾਡੀ ਗੱਡੀ ਤੇ ਜੀ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ? ਸੱਟ ਕਿੰਨੀਆਂ ਕੁ ਲੱਗੀਆਂ, ਕਿੰਨੀਆਂ ਕੁ?
ਸੱਤ ਸਵਾਰੀਆਂ ਜੀ, ਇੱਕ ਬੱਚਾ ਸੀਗਾ ਜੀ। ਸੱਟ ਮੇਰੇ ਲੱਗੀ ਆ ਜੀ, ਇੱਕ ਮੁੰਡਾ ਨਾਲ ਪਵਨਦੀਪ ਸਿੰਘ ਉਹਦੇ ਲੱਗੀ ਆ ਤੇ।